ਸਵਾਗਤ ਹੈ ਜੀ ਤੁਹਾਡਾ Sajanpunjabi TV ਤੇ ਮੈਂ ਤੁਹਾਡਾ ਆਪਣਾ ਗੁਰਨੈਲ ਸਾਜਨ। ਬੇਟੀ ਪੜ੍ਹਾਓ ਤੇ ਬੇਟੀ ਬਚਾਓ ਦਾ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਜਿਹੜੇ ਨਾਅਰਾ ਦਿੰਦੀ ਆ, ਉਹ ਕਿੰਨਾ ਕੁ ਸਹੀ ਆ? ਅੱਜ ਅਸੀਂ ਵਿਧਾਨ ਸਭਾ ਹਲਕਾ ਭੁੱਚੋ ਦਾ ਪਿੰਡ ਆ ਮਹਿਮਾ ਭਗਵਾਨਾ, ਉੱਥੇ ਖੜ੍ਹੇ ਆ। ਕੱਲ੍ਹ ਬਾਰਿਸ਼ਾਂ ਪਈਆਂ ਜੀ ਤੇ ਇਹ ਰਸਤਾ ਜਿਹੜਾ ਇਹ ਦਿਖਾਓ ਜੀ, ਇਹ ਦਿਉਣ ਨੂੰ ਜਾਂਦਾ ਜੀ, ਇੱਥੋਂ ਮਹਿਮਾ ਭਗਵਾਨਾ ਤੋਂ ਦਿਉਣ ਨੂੰ, ਤੇ 3.5 ਤੋਂ 4 ਕਿਲੋਮੀਟਰ ਦੇ ਕਰੀਬ ਇਹ ਰਸਤਾ ਤੇ ਸਾਰਾ ਰਸਤਾ ਹੀ ਇੱਦਾਂ ਹੀ ਆ। ਇਹ ਰਸਤਿਆਂ ਤੋਂ ਜਿੱਥੇ ਇਹ ਖੇਤਾਂ ਨੂੰ ਜਾਂਦੇ ਆ ਲੋਕ ਜਿਹੜੇ ਇੱਥੋਂ ਗੁਜ਼ਰਦੇ ਆ, ਤੇ ਉੱਥੇ ਇੱਕ ਜਿਹੜੀਆਂ ਸਕੂਲਾਂ ਦੀਆਂ ਵਿਦਿਆਰਥਣਾਂ ਵੀ ਆ, ਜਿਹੜਾ ਸਰਕਾਰੀ ਸੀਨੀਅਰ ਸਮਾਰਟ ਸਕੂਲ ਆ ਜਿਹੜਾ ਦਿਉਣ, ਉੱਥੇ ਪੜ੍ਹਨ ਜਾਂਦੀਆਂ ਇੱਥੋਂ ਬੱਚੀਆਂ ਤੇ ਪੈਦਲ ਹੀ ਜਾਂਦੀਆਂ। 4 ਕਿਲੋਮੀਟਰ ਦਾ ਰਸਤਾ ਪੈਦਲ ਹੀ ਹਰ ਰੋਜ਼ ਤੈਅ ਕਰਦੀਆਂ। ਤੇ ਕੱਲ੍ਹ ਜਿਹੜੀ ਬਾਰਿਸ਼ ਪਈ ਆ, ਬਾਰਿਸ਼ ਕਾਰਨ ਉਹ ਇੱਥੋਂ ਲੰਘਣਾ ਵੀ ਮੁਸ਼ਕਲ ਹੋ ਗਿਆ। ਮੰਨ ਲਓ ਇੱਥੋਂ ਜਿਹੜੇ ਤੇ ਇਸ ਘਰ ਤੇ ਹੀ 10-15 ਘਰ ਆ, ਆਬਾਦੀ ਆ, 25-30 ਜਿਹੜੇ ਬੱਚੇ ਆ ਦਿਉਣ ਸਕੂਲ ਤੋਂ ਇਲਾਵਾ ਹੋਰ ਸਕੂਲਾਂ 'ਚ, ਪ੍ਰਾਈਵੇਟ ਸਕੂਲਾਂ 'ਚ ਤੇ ਸਰਕਾਰੀ ਸਕੂਲਾਂ 'ਚ ਵੀ ਪੜ੍ਹਦੇ ਆ। ਤੇ ਮੁਸ਼ਕਲ ਬਹੁਤ ਵੱਡੀ ਆ। ਇੱਕ ਪਾਸੇ ਨਾਅਰੇ ਮਾਰੇ ਲਾਏ ਜਾ ਰਹੇ ਆ ਵੀ ਜਿਹੜੀ ਬੇਟੀ ਬਚਾਓ ਤੇ ਬੇਟੀ ਪੜ੍ਹਾਓ ਦੇ ਨਾਅਰੇ, ਐਵੇਂ ਨੇ ਸਕੂਲ ਖੋਲ੍ਹੇ ਜਾ ਰਹੇ ਆ। ਸਕੂਲਾਂ ਦੀਆਂ ਜਿਹੜੀਆਂ ਦੀਵਾਰਾਂ ਉਹ ਤੇ ਵੱਡੇ ਵੱਡੇ ਨਾਅਰੇ ਲਿਖੇ ਤਾਂ ਜਾ ਰਹੇ ਆ, ਪਰ ਜਿਹੜਾ ਅਮਲੀ ਰੂਪ 'ਚ ਜਾਮਾ ਨਹੀਂ ਪਹਿਨਾਇਆ ਜਾ ਰਿਹਾ। ਜਦੋਂ ਪੰਜਾਬ ਸਰਕਾਰ, ਮਾਨ ਸਰਕਾਰ ਜਦੋਂ ਸੱਤਾ ਤੇ ਆਈ ਸੀ ਤਾਂ ਉਹਨਾਂ ਨੇ ਕਿਹਾ ਸੀ ਵੀ ਅਸੀਂ ਜਿਹੜੇ ਇੱਕ ਪਿੰਡ ਤੋਂ 3-3, 4-4 ਕਿਲੋਮੀਟਰ ਦੂਰ ਆ ਜਿੱਥੇ ਬੱਚੇ ਆਉਂਦੇ ਆ ਤੇ ਉਹਨਾਂ ਨੂੰ ਵੈਨਾਂ ਵੀ ਲਾਵਾਂਗੇ, ਉਹ ਵੈਨਾਂ ਰਾਹੀਂ ਬੱਚਿਆਂ ਨੂੰ ਉਹ ਦੂਜੇ ਸਕੂਲਾਂ ਵਿੱਚ ਲਿਆਂਦਾ ਜਾਊਗਾ। ਇਹ ਕੁਛ ਨਹੀਂ ਹੋ ਸਕਿਆ ਤੇ ਇਹਦਾ ਜਿਹੜਾ ਨਤੀਜਾ ਇਹ ਆ ਵੀ ਜਿਹੜੀਆਂ ਉਹ ਬੱਚੀਆਂ ਹੁਣ ਮਜਬੂਰ ਨਾ ਆਹ ਜਿਹੜੇ ਹੁਣ ਲੰਮਾ ਪੈਂਡਾ ਹੋਰ ਤੈਅ ਕਰਕੇ ਜਾਣਾ ਪਊਗਾ ਉਹਨਾਂ ਨੂੰ, ਉਹਨਾਂ ਦੇ ਮਾਪੇ ਫਿਕਰਮੰਦ ਆ। ਅੱਜ ਇੱਥੇ ਮਹਿਮਾ ਭਗਵਾਨਾ, ਇਹ ਵਿਧਾਨ ਸਭਾ ਹਲਕਾ ਭੁੱਚੋ ਦਾ ਪਿੰਡ ਆ, ਇਹਦੇ ਅੱਗੇ ਜਿਹੜਾ ਦਿਉਣ ਆ ਉਹ ਬਠਿੰਡਾ ਦਿਹਾਤੀ ਦਾ ਪਿੰਡ ਆ। ਦੋ ਐਮਐਲਏ ਆ ਇਹਦੇ ਇੱਥੇ, ਮਾਸਟਰ ਜਗਸੀਰ ਸਿੰਘ ਆ ਭੁੱਚੋ ਹਲਕੇ ਦਾ ਤੇ ਉਧਰਲੇ ਪਾਸੇ ਜਿਹੜਾ ਅਮਿਤ ਰਤਨ ਕੋਟ ਫੱਤਾ, ਤੇ ਉਹ ਅਜੇ ਉਹ ਵਾਦ ਵਿਵਾਦਾਂ 'ਚ ਆ, ਜਾਣੀ ਕਿ ਕੋਈ ਰਿਸ਼ਵਤਖੋਰੀ ਦੇ ਮਾਮਲੇ 'ਚ ਉਹਦਾ ਉਹ ਚੱਲੀ ਜਾਂਦਾ ਤੇ ਇਹਦੇ ਉੱਥੋਂ ਦਾ ਤਾਂ ਵਿਕਾਸ ਵੈਸੇ ਹੀ ਰੁਕਿਆ। ਤੇ ਪਰ ਸਮੇਂ ਦੀਆਂ ਸਰਕਾਰਾਂ, ਅਕਾਲੀ ਸਰਕਾਰ ਵੀ ਆਈ ਹੈ, ਕਾਂਗਰਸ ਸਰਕਾਰ ਵੀ ਆਈ ਹੈ ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਤੇ ਪਰ ਇਹਨਾਂ ਲੋਕਾਂ ਦੀ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ। ਤੇ ਜਿਹੜੀਆਂ ਬੱਚੀਆਂ 4 ਕਿਲੋਮੀਟਰ ਜਾ ਕੇ ਹਰ ਰੋਜ਼ ਉਹਨਾਂ ਨੂੰ ਇੰਨੀ ਗਰਮੀ 'ਚ ਜਾਂ ਠੰਡ 'ਚ ਜਾ ਕੇ ਉੱਥੇ ਪੜ੍ਹਨਾ ਪੈਂਦਾ ਹੋਵੇ ਤੇ ਉਹ ਦੱਸੋ ਦੇਸ਼ ਦਾ ਭਵਿੱਖ ਕਿਵੇਂ ਹੋ ਸਕਦੀ ਹੈ? ਤੇ ਸਰਕਾਰਾਂ ਦੇ ਮੂੰਹ ਤੇ ਇੱਕ ਬਹੁਤ ਵੱਡੀ ਚਪੇੜ ਆ। ਤੇ ਭਗਵੰਤ ਮਾਨ ਨੂੰ ਸਾਡੀ ਜਿਹੜੀ ਇਹ ਵੀਡੀਓ ਪਹੁੰਚਾਵਾਂਗੇ ਜ਼ਰੂਰ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਉੱਥੇ ਪੰਜਾਬ ਦੇ ਮੁੱਖ ਮੰਤਰੀ ਤੱਕ ਇਹ ਮਾਮਲਾ ਪਹੁੰਚ ਸਕੇ, ਜਿਹੜਾ ਤੁਹਾਡਾ ਨਾਅਰਾ ਬੇਟੀ ਪੜ੍ਹਾਓ ਤੇ ਬੇਟੀ ਬਚਾਓ ਦਾ ਉਹ ਕਿੰਨਾ ਕੁ ਸਹੀ ਆ। ਸੋ ਆਓ ਦਿਖਾਉਣੇ ਆ ਤੁਹਾਨੂੰ ਤਸਵੀਰਾਂ ਜਿਹੜੀਆਂ ਇਹ ਕੱਲ੍ਹ ਤੋਂ ਬਾਰਿਸ਼ ਪਈ ਆ, ਅਜੇ ਅੱਗੇ ਵੀ ਬਾਰਿਸ਼ਾਂ ਸ਼ੁਰੂ ਹੋਣੀਆਂ ਤੇ ਇਹ ਤੋਂ ਬਾਅਦ ਵੀ ਜਿਹੜੇ ਇਹ ਇੱਥੋਂ ਆਬਾਦੀ ਆ ਜਿਹੜੀ ਇੱਥੋਂ ਦੀ ਇਸ ਰਾਹ ਤੇ, ਉਹਨਾਂ ਨੂੰ ਬਹੁਤ ਭਾਰੀ ਮੁਸ਼ਕਲ ਆ ਰਹੀ ਆ। ਬੱਚਿਆਂ ਨੂੰ ਤਾਂ ਆਉਂਦੀ ਆਉਂਦੀ ਆ, ਉੱਥੋਂ ਵੀ ਲੰਘਣਾ ਉਹਨਾਂ ਨੂੰ ਬਹੁਤ ਮੁਸ਼ਕਲ ਹੋਇਆ ਪਿਆ। ਤੇ ਆਓ ਦਿਖਾਉਣੇ ਆ ਤਸਵੀਰਾਂ ਤੁਹਾਨੂੰ, ਗੱਲਬਾਤ ਕਰਾਉਣੇ ਆ ਪਿੰਡ ਦੇ ਲੋਕਾਂ ਨਾਲ, ਮਹਿਮਾ ਭਗਵਾਨ ਦੇ ਨਾਲ ਜੀ।
ਪਾਸੇ ਫੇਰ ਹੋ ਜਾਣਗੇ, ਜਿਨ੍ਹਾਂ ਨੇ ਰਾਹ ਵੱਢਿਆ ਉਹ ਦੂਜੇ ਪਾਸੇ ਹੋ ਜਾਣਗੇ।
ਇੱਥੇ ਵੈਨ ਆਉਂਦੀ ਹੈ ਕਿ ਉੱਥੋਂ ਪਹਿਲਾਂ ਵੈਨ ਲੈ ਕੇ ਆਉਂਦੀ ਸੀ?
ਵੈਨ ਪਹਿਲਾਂ ਲੈ ਕੇ ਆਉਂਦੀ।
ਪਹਿਲਾਂ ਉੱਥੋਂ ਵੈਨ, ਤੇ ਹੁਣ ਕੱਲ੍ਹ ਦੀ ਮੈਨੂੰ ਲੱਗਦੀ ਫਿਰ ਹੁਣ ਕਿੱਥੇ ਛੱਡ ਕੇ ਆਉਂਗੇ ਉੱਥੇ ਕਿ ਕੋਈ ਵੈਨ ਆਉਂਦੀ ਹੈ?
ਹੁਣ ਬੱਲੂਆਣੇ ਛੱਡ ਕੇ ਆਵਾਂਗੇ ਜੀ, ਗਈ ਨਹੀਂ ਵੈਨ ਜੀ ਉੱਧਰ।
ਅੱਛਾ, ਵੈਨ ਗਈ ਨਹੀਂ, ਬੱਲੂਆਣੇ ਜਾਓਗੇ ਹੁਣ ਤੁਸੀਂ?
ਉਹ ਚਿੱਕੜ 'ਚ ਮੈਂ ਹੁਣ ਕਿੱਧਰ ਲੈ ਕੇ ਆਵਾਂਗਾ ਉੱਧਰ ਜੀ।
ਹਾਂ।
ਹੁਣ
ਕੀ ਨਾਮ, ਕਿਹੜੀ ਕਲਾਸ 'ਚ ਪੜ੍ਹਦੇ ਬੱਚੇ?
10ਵੀਂ 'ਚ ਜੀ।
ਗੁਰੂ ਗੋਬਿੰਦ ਸਿੰਘ ਸਕੂਲ 'ਚ ਪੜ੍ਹਦੇ ਆ ਕਿ ਰੋਜ਼ ਮੈਰੀ 'ਚ ਪੜ੍ਹਦੇ ਆ? ਅੱਛਾ, ਅੱਛਾ।
ਰਸਤੇ ਨਾਲ ਤਾਂ ਬਹੁਤ ਦਿੱਕਤ ਹੈ, ਬਹੁਤ ਬੁਰਾ ਹਾਲ ਹੈ ਜੀ। ਜਦੋਂ ਬਾਰਿਸ਼ ਪੈ ਜਾਂਦੀ ਫਿਰ ਹਫ਼ਤਾ ਹਫ਼ਤਾ ਹੀ ਜਾਣਾ ਪੈਂਦਾ ਫਿਰ ਤਾਂ ਜੀ।
ਹਾਂ।
ਬੁਰਾ ਹਾਲ। ਹੁਣ ਮਗਰ ਛੱਡਣ ਭੱਜਣਾ ਪਊ ਜੀ।
ਠੀਕ ਹੈ ਜੀ। ਸੋ ਇਹ ਜਿਹੜੇ ਬੱਚਿਆਂ ਦੇ ਮਾਪਿਆਂ ਦਾ ਕਹਿਣਾ ਵੀ ਜਿਹੜੀ ਕੱਲ੍ਹ ਦੀ ਬਾਰਿਸ਼ ਪਈ ਆ, ਜਿਹੜਾ ਰਾਹ ਬਹੁਤ ਖਰਾਬ ਆ ਤੇ ਹੁਣ ਇਹਨਾਂ ਨੂੰ ਬੱਲੂਆਣੇ ਉੱਥੇ ਜਿਹੜੇ ਸਕੂਲ 'ਚ ਉੱਥੇ ਛੱਡਣੇ ਪੈਣਗੇ ਬੱਚੇ, ਕਿਉਂਕਿ ਵੈਨਾਂ ਕੱਲ੍ਹ ਤੋਂ ਬੰਦ ਆ, ਇਹ ਰਸਤੇ 'ਚ ਵੈਨ ਜਾ ਹੀ ਨਹੀਂ ਸਕਦੀ। ਇਹ ਬੱਚੇ ਕਿੱਥੇ ਪੜ੍ਹਦੇ ਆ ਵੀ?
ਇਹ ਲਾਲ ਵਾਲੇ ਕੋਠੇ 'ਚ ਪੜ੍ਹਦੇ।
ਇਹ ਕਿਹੜੀ ਕਲਾਸ 'ਚ ਪੜ੍ਹਦੇ ਆ? ਕੋਈ ਨੌਵੀਂ 'ਚ। ਇੱਥੇ 8ਵੀਂ ਤੱਕ ਸਕੂਲ ਆ? ਅੱਛਾ, 8ਵੀਂ ਤੱਕ ਸਕੂਲ ਆ।
ਵੱਡਾ ਹੋਵੇ ਜੀ, ਸਾਨੂੰ ਲੋੜ ਹੀ ਨਹੀਂ ਬਾਹਰ ਜਾਣ ਦੀ।
ਹਾਂ।
ਜੇ ਸਕੂਲ ਵੱਡਾ ਹੋਵੇ ਨਾ, ਸਾਨੂੰ ਲੋੜ ਨਹੀਂ, ਸਾਡੇ ਨਾਲ ਬਾਹਲੇ ਪਰੇਸ਼ਾਨੀ ਆਉਂਦੀ ਸਾਨੂੰ। ਨਾਲ ਤਾਂ ਅਸੀਂ ਪੈਸੇ ਦਿੰਨੇ, ਨਾਲੇ ਅਸੀਂ ਪੜ੍ਹਾਉਂਦੇ ਆ।
ਹਾਂ, ਨਹੀਂ, ਸਰਕਾਰ ਕਹਿੰਦੀ ਆ ਵੀ ਸਰਕਾਰੀ ਸਕੂਲਾਂ 'ਚ ਬੱਚਿਆਂ ਨੂੰ ਪੜ੍ਹਾਓ, ਫਿਰ ਜਦੋਂ ਸਕੂਲ ਹੀ ਹੈ ਨਹੀਂ ਤੇ ਫਿਰ ਕੋਈ ਸਹੂਲਤ ਹੈ ਨਹੀਂ।
ਸਹੂਲਤ ਹੈ ਹੀ ਨਹੀਂ ਗੀ। ਹੁਣ ਮੇਰੀ ਗੱਲ ਸੁਣ, ਅਸੀਂ ਕਿਰਾਇਆ ਦੇਗੇ ਕਿ ਕਿਤਾਬਾਂ ਨੂੰ ਪੈਸੇ ਦੇਗੇ? ਕੀ ਕਰਗੇ ਅਸੀਂ ਬਾਹਲੇ
ਨਹੀਂ, ਸਰਕਾਰ ਤਾਂ ਆਂਹਦੀ ਵੀ ਅਸੀਂ ਫ੍ਰੀ ਪੜ੍ਹਾਉਣੇ ਆ ਬੱਚਿਆਂ ਨੂੰ ਤਾਂ ਲੜਕੀ
ਫ੍ਰੀ ਵੀ ਕੋਈ ਨਹੀਂ ਪੜ੍ਹਾਉਂਦਾਗਾ। ਚਲ ਉਹ ਪੜ੍ਹਾ ਦੇਣਗੇ, ਜਿਹੜੇ ਹੁਣ ਵੈਨਾਂ ਦੇ ਖਰਚੇ ਉਹ ਤਾਂ ਅਸੀਂ ਭਰਨੇ ਆ, ਉਹ ਕਿੱਥੋਂ ਭਰਗੇ? ਦਿਹਾੜੀਦਾਰ ਅਸੀਂ ਬੰਦੇ ਆ।
ਤੁਹਾਡਾ ਕੀ ਨਾਮ ਆ ਤਾਂ?
ਮੇਰਾ ਨਾਂ ਹਰਪਾਲ ਕੌਰ ਆ।
ਅੱਛਾ, ਕਿੰਨੇ ਬੱਚੇ ਪੜ੍ਹਦੇ ਆ ਤੁਹਾਡੇ? ਆਹ ਬੱਚੇ ਤੁਹਾਡੇ ਇੱਥੋਂ?
ਸਾਡੇ ਇਹ ਮੇਰੇ ਪੋਤੇ ਪੋਤੇ।
ਹੁਣ ਇਹ ਉੱਥੇ ਪੜ੍ਹਦੇ ਆ?
ਲਾਲ ਵਾਲੇ ਕੋਠੇ 'ਚ ਜਾਣਗੇ।
ਹਾਂ, ਠੀਕ।
ਹੈ ਕਹਿੰਦਾ 10ਵੀਂ ਦਾ ਸਕੂਲ ਬਣ ਜੂ, 10ਵੀਂ ਦਾ, ਨਾ 10ਵੀਂ ਦਾ ਬਣਿਆ, ਨਾ 11ਵੀਂ ਦਾ ਬਣਿਆ, ਨਾ 12ਵੀਂ ਦਾ ਬਣਿਆ। ਸਾਨੂੰ ਬਾਹਲੇ ਪਰੇਸ਼ਾਨੀ ਆ, ਸਾਨੂੰ ਬਾਹਲੇ ਪਰੇਸ਼ਾਨੀ, ਗਰੀਬਾਂ ਨੂੰ ਤਾਂ ਇੰਨੀ ਪਰੇਸ਼ਾਨੀ, ਅਸੀਂ ਲਾਗੇ ਕਿੱਥੋਂ, ਪੈਸੇ ਕਿੱਥੋਂ ਲਾਗੇ, ਅਸੀਂ ਬੱਚੀਆਂ ਪੜ੍ਹਾ ਕੇ ਕਿੱਥੋਂ? ਊਂ ਤਾਂ ਤੇ ਬੱਚੀਆਂ ਬਚਾਓ ਤੇ ਬਚਾ ਕੇ ਕਿਹੜੇ ਤਰੀਕੇ ਤੇ?
ਹਾਂ।
ਅਸੀਂ ਹੈਰਾਨ ਕਿੰਨੇ ਹੋਈ ਜਾਂਦੇ ਆ। ਹੈਂ, ਸਾਡਾ ਬਹੁਤ ਮਨ ਦੁਖੀ ਆ। ਸਾਤੋਂ ਆਏ ਵਾਰੀ ਵੋਟਾਂ ਲੈ ਜਾਂਦੇ ਆ। ਹੈਂ, ਕੁਛ ਕੁ ਪਿੰਡ ਦਾ ਬਣਾਉਂਦੇ ਨਹੀਂ ਕੁਛ। ਹੈਂ, ਸਾਰੀ ਉਮਰ ਟੱਪ ਗਈ ਮੈਨੂੰ ਵੋਟਾਂ ਪਾਉਂਦੀ ਨੂੰ।
70 ਸਾਲ ਹੋ ਗਏ।
ਸਕੂਲ ਬਣ ਗਿਆ, 60-70 ਸਾਲ ਹੋ ਗਏ।
ਦੇਸ਼ ਆਜ਼ਾਦ ਹੋਏ 77 ਸਾਲ ਹੋ ਗਏ।
ਹਾਂ। ਤੇ ਮੇਰੇ ਗੱਲ ਸੁਣ, ਸਕੂਲ ਵੱਡਾ ਬਣਿਆ ਨਹੀਂ ਇੱਥੇ। ਸਾਨੂੰ ਗਰੀਬਾਂ ਨੂੰ ਬਹੁਤ ਔਖਾ ਪੜ੍ਹਾਉਣਾ।
ਕਿਹੜੇ ਕਿਹੜੇ ਪਿੰਡਾਂ 'ਚ ਜਿਵੇਂ ਦਿਉਣ ਜਾਂਦੇ ਆ, ਜਿਵੇਂ 10ਵੀਂ ਤੋਂ ਬਾਅਦ ਬੱਚੇ ਹੋਰ ਕਿਹੜੇ ਕਿੱਥੇ ਕਿੱਥੇ ਜਾਂਦੇ ਆ?
ਲਾਲ ਵਾਲੇ ਕੋਠਿਆਂ 'ਚ ਜਾਂਦੇ, ਕਿਲੀ ਜਾਂਦੇ ਆ, ਹੈਂ, ਬਾਬੇ ਫਰੀਦ 'ਚ ਜਾਂਦੇ ਆ, ਹੈਂ, ਦਿਉਣ ਜਾਂਦੇ ਆ।
ਮਹਿਮੇ ਸਰਜੇ ਵੀ ਜਾਂਦੇ ਆ?
ਤੇ ਮਹਿਮੇ ਸਰਜੇ ਵੀ ਜਾਂਦੇ ਆ।
ਅੱਛਾ, ਮਹਿਮੇ ਸਰਜੇ ਵੀ ਜਾਂਦੇ।
ਹੈਂ, ਕੀ ਕਰਕੇ ਅਸੀਂ ਬਾਹਲੇ ਦੁਖੀ ਹੋਏ ਪਏ ਆ, ਵੱਡਾ ਸਕੂਲ ਬਣ ਹੀ ਨਹੀਂ ਸਕਦਾ ਇੱਥੇ, ਸਾਡੇ ਬਣਾਉਂਦਾ ਨਹੀਂ ਕੋਈ ਵੱਡਾ ਸਕੂਲ।
ਸਾਨੂੰ ਕੁੜੀਆਂ ਦਾ ਬਹੁਤ ਜ਼ਿਆਦਾ ਦੁੱਖ ਹੋਇਆ ਪਿਆ, ਭਾਵੇਂ ਤੇ ਘਰਾਂ ਦੇ ਮਸਲੇ ਨਾ ਕਰਨ, ਕੁੜੀਆਂ ਦੇ ਤਾਂ ਮਸਲੇ ਜ਼ਰੂਰ ਕਰਨ।
ਹਾਂ, ਜਿਵੇਂ ਆਹ ਰਸਤੇ ਤੋਂ ਹੁਣ ਸੁੰਨਾ ਰਾਹ, ਹੁਣ ਤਾਂ ਚਲੋ ਆਹ ਬਾਰਿਸ਼ ਪੈ ਗਈ, ਖਰਾਬ ਆ, ਤੇ ਵੈਸੇ ਵੀ ਇਹ ਤਾਂ ਰਾਹ ਚੰਗਾ ਨਹੀਂ ਕੋਈ।
ਚੰਗਾ ਨਹੀਂ ਇਹ।
ਬੱਚੇ ਨੂੰ ਕੋਈ ਲੜਕੀਆਂ, ਉਹ ਲੜਕੀਆਂ ਤੇ
ਬੱਚਿਆਂ ਨੂੰ ਕੋਈ ਪਰੇਸ਼ਾਨੀ ਹੋ ਸਕਦੀ ਹਾਂ, ਕੋਈ ਪਰੇਸ਼ਾਨੀ ਹੋ ਸਕਦੀ ਤੁਰੀਆਂ ਜਾਂਦੀਆਂ ਨੂੰ।
ਹਾਂ।
ਹੈਂ, ਇਹਨਾਂ ਦੀ ਜ਼ਿੰਮੇਵਾਰੀ ਕਿਹੜੀ ਆ? ਕੋਈ ਇੱਜ਼ਤ ਬਾਰੇ ਕੋਈ ਨਹੀਂ ਸੋਚਦਾਗਾ। ਇਹ ਬੱਚੀਆਂ ਦੀ ਇੱਜ਼ਤ ਬਾਰੇ ਕੋਈ ਨਹੀਂ ਸੋਚਦਾਗਾ।
ਸਹੀ ਗੱਲ ਹੈ ਤੁਹਾਡੀ।
ਹੈਂ? ਅਸੀਂ ਬਹੁਤ ਦੁਖੀ ਹੋਏ ਪਏ ਆ।
ਜਦੋਂ ਸੁੱਕ ਜਾਂਦਾ, ਜਦੋਂ ਸੁੱਕ ਜਾਂਦਾ ਇਹ, ਉਦੋਂ ਸਾਡੇ ਘਰ ਰੇਤੇ ਨਾਲ ਭਰ ਜਾਂਦੇ ਆ।
ਹਾਂ।
ਜਦੋਂ ਇੱਧਰੋਂ ਟਰੱਕ ਆਉਂਦਾ, ਉੱਧਰੋਂ ਸਿੱਧਾ ਰੇਤਾ ਵੜ ਜਾਂਦਾ।
ਅੱਛਾ।
ਤੇ ਜਦੋਂ ਮੀਂਹ ਪੈ ਜਾਂਦਾ, ਉਦੋਂ ਚਿੱਕੜ ਨਾਲ ਬੁਰਾ ਹਾਲ ਹੋ ਜਾਂਦਾ।
ਡਿੱਗਦੇ ਆ ਇੱਥੇ ਮੋਟਰਸਾਈਕਲ ਵਾਲੇ ਡਿੱਗ ਪੈਂਦੇ ਆ।
ਟਿੱਪਰ ਲੱਗੇ
ਜੇ ਕੋਈ ਨੁਕਸਾਨ ਹੋ
ਇੱਥੇ ਕਿੱਥੇ ਲੈ ਜਾਂਦੇ ਆ ਮਿੱਟੀ ਇੱਥੋਂ ਪੱਟ ਕੇ ਲਿਆ ਕੇ?
ਇਹ ਇੱਥੇ ਜਿਹੜੀਆਂ ਕਲੋਨੀਆਂ ਜਿਹੀਆਂ ਬਣੀ ਜਾਂਦੀਆਂ।
ਅੱਛਾ, ਇੱਥੋਂ ਇੱਧਰੋਂ ਲੈ ਜਾਂਦੇ ਟਿੱਬੇ? ਇੱਥੇ ਟਿੱਬੇ ਆ ਕੋਈ?
ਹਾਂ, ਟਿੱਬੇ ਚੱਕੀ ਜਾਂਦੇ ਇੱਥੋਂ।
ਅੱਛਾ, ਉੱਥੋਂ ਆ ਟਿੱਪਰ ਜਾਂਦੇ, ਉਹਨੇ ਵੀ ਰਸਤਾ ਖਰਾਬ ਕਰਿਆ ਹਨਾ?
ਕਰਿਆ ਜੀ ਖਰਾਬ।
ਤੇ ਤੁਸੀਂ ਉਹ ਮੂਹਰੇ ਲੋਕਾਂ ਨੂੰ ਰੋਕਣੇ ਚਾਹੀਦੇ ਉਹ ਟਿੱਪਰ ਦਾ, ਤੁਹਾਨੂੰ ਕੀ ਫਾਇਦਾ ਉਹਨਾਂ ਚੀਜ਼ਾਂ ਦਾ?
ਰੋਕ ਕੇ ਅੱਧਾ ਪਿੰਡ ਦਾ ਰੋਕਣ ਦਾ ਜੀ, ਅੱਧਾ ਲਵਾਉਣ ਚ ਜੀ।
ਜ਼ਿਮੀਂਦਾਰ ਨੇ ਰਿਸ਼ਤੇਦਾਰ ਤਾਂ ਰੂੜੀਆਂ ਨਹੀਂ ਦਿੰਦੇ ਤੇ ਗਰੀਬਾਂ ਦੇ ਉਹਦੇ ਬਸ ਦਬਸ਼ ਲਾ ਲੈਂਦੇ ਆ।
ਉਹਦੇ ਦਬਸ਼ ਪਾ ਲੈਂਦੇ ਆ। ਹੈਂ, ਇੱਥੇ ਇੱਕ ਮੁੰਡਾ ਡਿੱਗ ਪਿਆ ਤੇ ਉਹਦੇ ਕਹਿੰਦਾ ਇੱਥੇ ਬੋਲਣ ਦਾ ਮਤਲਬ ਨਹੀਂ, ਤੁਸੀਂ ਕਿਹੜਾ ਕੋਈ ਮੈਂਬਰ ਸਰਪੰਚ ਆ? ਮੁੜ ਕੇ ਅਗਲੇ ਐਂ ਬੋਲਣ ਲੱਗ ਜਾਂਦੇ ਆ। ਅਸੀਂ ਕਰਗੇ ਕੀ?
ਪਿੰਡ ਦਾ ਮੁਖੀ ਕੌਣ ਹੈ ਇੱਥੇ, ਸਰਪੰਚ ਕੌਣ ਆ?
ਕੁਲਵਿੰਦਰ ਕੌਰ ਆ ਜੀ।
ਉਹਨਾਂ ਨੇ ਨਹੀਂ ਮਾਮਲਾ ਰੱਖਿਆ? ਪੜ੍ਹੇ ਲਿਖੇ ਉਹ ਤਾਂ ਬਹੁਤ।
ਕੋਈ ਗੱਲ ਨਹੀਂ।
ਉਹਨਾਂ ਦੀ ਪੇਸ਼ ਹੀ ਨਹੀਂ ਚੱਲਦੀ ਜੀ ਉਹਨਾਂ ਦੀ ਵੀ।
ਅੱਛਾ, ਉਹਨਾਂ ਦੀ ਪੇਸ਼ ਵੀ ਨਹੀਂ ਚੱਲਦੀ।
ਹੁਣ ਜਦੋਂ ਪੰਚਾਇਤ ਮਤਲਬ ਵੀ ਉਹ ਖਤਮ ਹੋ ਗਿਆ ਤੇ ਸਾਰੀ ਭੰਗ ਹੋ ਗਈ। ਤੇ ਬਾਕੀ ਉਹਨਾਂ ਦੇ ਪਹਿਲਾਂ ਰਾਹ ਕਢਾਉਂਦੇ ਸੀ, ਉਹਨਾਂ ਦੀ ਪੇਸ਼ ਹੀ ਨਹੀਂ ਪੱਤੀ ਚੱਲਣ ਦਿੰਦੀ।
ਫਾਈਲਾਂ ਭਰੀਆਂ ਜਾਂਦੀਆਂ ਸਾਡੇ ਪਿੰਡਾਂ 'ਚ। ਹੈਂ, ਜੇ ਸਾਡੇ ਪਿੰਡਾਂ 'ਚ ਸਕੂਲ ਹੋਵੇ ਨਾ, ਫਿਰ ਅਸੀਂ ਪਰੇਸ਼ਾਨ ਨਹੀਂ ਹੁੰਦੇ ਗੇ।
ਇਹ ਮੈਂ ਵੀ ਉੱਧਰ ਜਾਣਾ ਸੀਗਾ।
ਅੱਛਾ, ਇਹਨੇ ਵੀ ਉੱਧਰ ਜਾਣਾ ਸੀ।
ਇਹਨੇ ਵੀ ਉੱਧਰ ਜਾਣਾ ਸੀਗਾ, ਹੁਣ ਇੱਥੋਂ ਲੈ ਕੇ ਗਈ ਹੈ ਜਵਾਕ।
ਹਾਂ।
ਇਹ ਛੋਟੇ ਤੋਂ ਵੱਡੇ ਬਣਦੇ ਆ। ਹੈਂ, ਜੇ ਵੱਡੇ ਸਕੂਲ
ਆਹ ਸਾਡਾ ਹੁਣ ਮੈਂਬਰ ਸਾਹਿਬ ਪਿਛਲੇ ਖੜੇ, ਜਦੋਂ ਕੋਈ ਪੇਸ਼ ਹੀ ਨਹੀਂ ਜਾਂਦੀ ਇਹਨਾਂ ਦੇ ਕਰਨ ਵੀ ਕੀ ਹੈ? ਨਾ ਪੰਚਾਇਤ ਦੀ ਜਾਂਦੀ ਹੈ, ਨਾ ਕੋਈ ਜਦੋਂ ਰਾਹ ਛੱਡਣ ਦੀ ਕਿਆ ਕਹੇ ਜੀ।
ਰਾਹ ਕੋਈ ਛੱਡਦਾ ਹੀ ਨਹੀਂ ਬਈ।
ਹਾਂ, ਛੱਡਦਾ ਹੀ ਨਹੀਂਗਾ, ਸਾਰੇ ਆਪੋ ਆਪਣੇ ਰੋਕੀ ਖੜੇ ਆ। ਤੇ ਪੰਚਾਇਤ ਵਾਲੇ ਹੁਣ ਬਹੁਤ ਪਹਿਲਾਂ ਵੀ ਰੌਲੇ ਪੈ ਹਟੇ ਆ ਰਾਹ ਤੇ ਇੱਥੇ।
ਪੈਦਲ ਜਾਂਦੀਆਂ ਕਿ ਸਾਈਕਲਾਂ ਤੇ ਜਾਂਦੀਆਂ?
ਪੈਦਲ ਹੀ ਜਾਂਦੇ।
ਪੈਦਲ ਵੀ ਹੈ ਜੀ, ਕੋਈ ਸਾਈਕਲ ਵੀ ਹੈ, ਗਰੀਬਾਂ ਕੋਲੇ ਹੈ ਹੀ ਨਹੀਂ ਜੋ ਸਾਈਕਲ, ਪੈਦਲ ਵੀ ਜਾਂਦੇ।
ਹਾਂ, ਪੈਦਲ ਹੀ ਜ਼ਿਆਦਾ ਜਾਂਦੇ।
ਆ ਉੱਥੇ ਵੀ ਮਿੱਟੀ ਹੋਊਗੀ, ਪੀਕ ਬਣ ਜਾਂਦੀ ਹੋਊਗੀ ਨਾ।
ਸਾਈਕਲ ਚੱਲਦਾ ਨਹੀਂ ਜੀ। ਰਾਹ ਦਾ ਬਹੁਤ ਬੁਰਾ ਹਾਲ ਹੈ ਜੀ। ਰਾਹ ਸਾਡਾ ਇੰਨਾ ਚੌੜਾ ਸੀ, ਕਿਸਾਨਾਂ ਵੜ ਵੜ ਕੇ ਆਪਦੇ ਕਬਜ਼ੇ ਕਰ ਲਈ।
ਨਹੀਂ ਜਾਂਦਾ ਜੀ।
ਇਹ ਬਿਜਾਈ ਕਰੀ ਜਾਂਦੇ ਆ।
ਸਾਡੇ ਪਸ਼ੂ ਭੁੱਖੇ ਮਰੀ ਜਾਂਦੇ, ਪੱਠੇ।
ਛੱਡਣ ਦਾ ਹੱਕ ਆ ਰਾਹ ਇਹਨਾਂ ਦਾ, ਜਿੰਨਾ ਰਾਹ ਬਣਦਾ।
ਨਹੀਂ, ਉਹ ਤਾਂ ਚਲੋ ਜੇ ਕੋਈ ਉੱਪਰੋਂ ਲਿਖ ਕੇ ਦੇਣਗੇ, ਉਹ ਤਾਂ ਕਾਨੂੰਨੀ ਤੌਰ ਤੇ ਕੋਈ ਹੋ ਜਾਊਗਾ।
ਲਿਖ ਕੇ ਇੱਥੇ
ਇੱਕ ਬੰਦੇ ਨੇ ਤਾਂ ਕਰਨਾ ਨਹੀਂ, ਇਹ ਤਾਂ ਚਲੋ ਛੱਡਣਾ ਤੇ ਜਿਹੜਾ ਬਣਦਾ।
ਨਹੀਂ, ਇੱਥੇ ਤਹਿਸੀਲਦਾਰ ਇੱਥੇ ਪਹੁੰਚ ਗਿਆ, ਕਾਨੂੰਗੋ ਵੀ ਆ ਗਿਆ, ਡੀਸੀ ਸਾਹਿਬ ਵੀ ਮੁੜ ਗਿਆ ਸੀ। ਬਹੁਤ ਕੁਛ ਹੋ ਗਿਆ, ਪੰਚਾਇਤ ਪ੍ਰਸ਼ਾਸਨ ਵੀ ਆਇਆ ਸੀ, ਪਰ ਇਹਨਾਂ ਦਾ ਇਰਾਦਾ ਹੈ ਨਹੀਂਗਾ ਰਾਹ ਛੱਡਣ ਦਾ। ਨਹੀਂ, ਹੁਣ ਨੂੰ ਸੜਕ ਬਣਦੀ, ਸੜਕ ਮਨਜ਼ੂਰ ਆ ਇਹ।
ਦੋ ਤਿੰਨ ਵਾਰ ਤਾਂ ਕਾਨੂੰਗੋ ਆ ਕੇ ਮੁੜ ਗਿਆ ਜੀ।
ਹਾਂ।
ਅੱਛਾ।
ਬਹੁਤ ਵਾਰੀ ਇਹ ਰਾਹ ਨਿਕਲਣ ਨਹੀਂ ਦਿੰਦੇ ਆਪ ਵਿੱਚ, ਮੈਂ ਖਤੋ ਖਤੀ ਦੇ ਕੇ ਪੈਸੇ ਇੱਕ ਦੂਜੇ ਨੂੰ ਰਾਹ ਉੱਥੇ ਹੀ ਟਪਾ ਦਿੰਦੇ ਆ ਜੀ ਇਹ।
ਹਾਂ।
ਜੇ ਗਵਰਨਮੈਂਟ ਆ ਜਾਏ ਨਾ, ਆਪਦੀ ਆਈ ਤੇ।
ਸਾਡੇ ਪਿੰਡ ਦਾ ਪੂਰਾ ਨਰਕ ਬਣਾਤਾ ਜੀ, 2 ਸਾਲ ਤੋਂ ਸਾਲ ਹੋ ਗਿਆ, 20 ਸਾਲ ਹੋ ਗਿਆ।
ਨਾ ਬਥੇਰਾ ਆਖਿਆ, ਉਹ ਮਿੱਟੀ ਬੰਦ ਕਰਾ ਦਿਓ। ਕਿਉਂ ਬੰਦ ਕਰਾਉਣੇ ਹੋ? ਧਰ ਧਰ।
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ, ਵਾਸੀ ਪਿੰਡ ਮਹਿਮਾ ਭਗਵਾਨਾ।
ਤੇ ਬਲਜਿੰਦਰ ਸਿੰਘ, ਜਿਵੇਂ ਕੋਈ ਇਕੱਠੇ ਹੋਏ ਆ, ਕੀ ਮਾਮਲਾ ਜਿਹੜਾ ਰਸਤੇ ਦਾ? ਜਿਵੇਂ ਦਿਉਣ ਤੋਂ ਇਧਰੋਂ ਮਹਿਮਾ ਭਗਵਾਨਾ ਦਿਉਣ ਜਾਂਦਾ ਤੇ ਰਸਤਾ ਬੜਾ ਖਰਾਬ ਆ ਤੇ ਬੱਚੀਆਂ ਵੀ ਤੁਹਾਡੀਆਂ ਪੜ੍ਹਨ ਜਾਂਦੀਆਂ ਸਕੂਲ ਇੱਥੇ ਦਿਉਣ, ਤੇ ਕਿੰਨਾ ਮੁਸ਼ਕਲਾਂ 'ਚ ਗੁਜ਼ਰਨਾ ਪੈਂਦਾ ਉਹਨਾਂ ਨੂੰ?
ਬਹੁਤ ਜ਼ਿਆਦਾ ਮੁਸ਼ਕਲ ਹੈ ਜੀ। ਅਸੀਂ ਵੀ ਇਸ ਰਸਤੇ ਪੜ੍ਹੇ ਹਾਂ ਪਹਿਲਾਂ ਦਿਉਣ ਤੋਂ। ਪਹਿਲਾਂ ਰਾਹ ਬਹੁਤ ਖੁੱਲ੍ਹਾ ਸੀਗਾ, ਕੁਛ ਪ੍ਰਸ਼ਾਸਨ ਦੀ ਨਿਕੰਮੀ ਹੈ ਨੀਤੀ ਹੈ ਤੇ ਕੁਛ ਲੋਕ ਵੀ ਮਤਲਬ ਕਿ ਰਾਹ ਰੂ ਵੱਢੀ ਬੈਠੇ ਆ ਜੀ। ਰਾਹ ਨਿਕਲਣਾ ਚਾਹੀਦਾ। ਬਾਕੀ ਆਹ ਮੀਂਹ ਪਿਆ ਹੁਣ, ਕੀ ਹਾਲ ਆ, ਬੱਚੇ ਕਿਵੇਂ ਜਾਂਦੇ ਸਕੂਲ, ਬਹੁਤ ਮੁਸ਼ਕਲ ਹੈ ਜੀ। ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਆ ਵੀ ਇਹਦਾ ਸੁਧਾਰ ਕੀਤਾ ਜਾਵੇ ਜੀ।
ਨਹੀਂ, ਕੋਈ ਪਹਿਲਾਂ ਜਿਵੇਂ ਆਪਣੇ ਇੱਥੋਂ ਦੇ ਵਿਧਾਇਕ ਮਾਸਟਰ ਜਗਸੀਰ ਸਿੰਘ ਆ ਤੁਹਾਡੇ ਹਲਕੇ ਦੇ, ਉਹਨਾਂ ਨਾਲ ਕਿਤੇ ਗੱਲ ਨਹੀਂ ਹੋਈ? ਪਿੰਡ ਵਾਸੀਆਂ ਨੇ ਜਦੋਂ ਆਉਂਦੇ ਆ ਉਹਨਾਂ ਕੋਲੇ ਕੋਈ ਇਹੋ ਜਿਹੇ ਮਸਲੇ ਨਹੀਂ ਉਠਾਏ ਜਾਂਦੇ ਵੀ ਜੋ ਮੰਨ ਲਓ ਜਿਹੜੇ ਰਾਹ ਇਹ ਤਾਂ ਕੋਈ ਸੜਕ ਬਣਨੀ ਚਾਹੀਦੀ ਆ, ਇਹ ਜਦੋਂ ਹੋਰ ਪਿੰਡਾਂ ਨੂੰ ਵੀ ਬਣਾਉਂਦੀ ਹੈ ਤਾਂ ਰਸਤਾ?
ਇਹ ਸੜਕ ਬਾਰੇ ਤਾਂ ਪਹਿਲਾਂ ਵੀ ਜਿਹੜੇ ਨੁਮਾਇੰਦੇ ਆਏ ਆ, ਉਹਨਾਂ ਤੇ ਗੱਲ ਕਰ ਚੁੱਕੇ ਆ। ਇਹ ਕਹਿੰਦੇ ਵੀ ਦੋ ਪਾਰਟ ਹੈ, ਇੱਕ ਦਿਹਾਤੀ ਬਠਿੰਡਾ ਦਾ ਹਲਕੇ ਦਾ ਹੈ, ਦਿਉਣ ਸਾਈਡ ਤੇ, ਇੱਕ ਹੈਗਾ ਮਹਿਮੇ ਭਗਵਾਨੇ ਦਾ ਜਿਹੜਾ ਹਲਕਾ ਭੁੱਚੋ 'ਚ ਪੈਂਦਾ ਹੈ। ਕੋਈ ਸੁਣਵਾਈ ਤਾਂ ਹੁੰਦੀ ਨਹੀਂ, ਕਹਿ ਜਾਂਦੇ ਆ, ਹਾਂ 'ਚ ਸਿਰ ਹਿਲਾ ਕੇ ਚੱਲ ਜਾਂਦੇ ਆ।
ਮੇਰਾ ਨਾਮ ਹਰਦੀਪ ਸਿੰਘ ਹੈ ਤੇ ਮੇਰਾ ਇਹੀ ਮਹਿਮਾ ਭਗਵਾਨਾ ਪਿੰਡ ਹੈ ਜੀ, ਜ਼ਿਲ੍ਹਾ ਬਠਿੰਡਾ। ਸਾਡੇ ਆਹ ਰਾਹ ਦਾ ਤੁਸੀਂ ਹਾਲ ਦੇਖ ਰਹੇ ਹੋ ਜੀ, ਬਹੁਤ ਬੁਰਾ।
ਕਿਹੜਾ ਰਾਹ ਇਹ, ਕਿੱਥੇ ਜਾਂਦਾ ਇੱਥੋਂ ਮਹਿਮੇ ਭਗਵਾਨੇ ਤੋਂ?
ਇਹ ਪਿੰਡ ਮਹਿਮੇ ਭਗਵਾਨੇ ਤੋਂ ਦਿਉਣ ਨੂੰ ਜਾਂਦਾ ਜੀ। ਇਹ ਤਕਰੀਬਨ 3.5, 4 ਕਿਲੋਮੀਟਰ ਦਾ ਟੋਟਾ ਜੀ। ਇੱਥੇ ਬੱਚੇ ਵੀ ਪੜ੍ਹਨ ਜਾਂਦੇ ਆ ਤੇ ਵਾਇਆ ਬਠਿੰਡਾ ਨੂੰ ਜਾਣ ਨੂੰ ਵੀ।
ਇਸ ਰਾਹ ਤੇ ਆਬਾਦੀ ਵੀ ਹੋਣੀ ਹੈ, ਘਰ ਹੋਣਗੇ ਕੋਈ ਹੋਰ ਵੀ?
ਇਸ ਰਾਹ ਤੇ ਘੱਟੋ ਘੱਟ 10-15 ਘਰ ਹੈਗੇ ਆ ਜੀ। ਆਬਾਦੀ ਵੀ ਆ, ਉਹਨਾਂ ਦੇ ਬੱਚੇ ਵੀ ਵੱਖ-ਵੱਖ ਸਕੂਲਾਂ 'ਚ ਪੜ੍ਹਦੇ ਆ। ਉਹਨਾਂ ਦੇ ਬੱਚਿਆਂ ਨੂੰ ਵੈਨਾਂ ਬੰਦ ਆ, ਉਹ ਆਪ ਇੱਥੇ ਚੜ੍ਹਾਉਣ ਆ ਰਹੇ ਆ।
ਕੱਲ੍ਹ ਦੇ ਵੈਨਾਂ ਬੰਦ ਆ?
ਕੱਲ੍ਹ ਦੀਆਂ ਵੈਨਾਂ ਬੰਦ ਆ, ਹਜੇ ਬਾਰਿਸ਼ਾਂ ਦਾ ਮੌਸਮ ਆ, ਅੱਗੇ ਅਸੀਂ ਕਹਿ ਨਹੀਂ ਸਕਦੇ ਵੀ ਕਿੰਨੇ ਦਿਨ ਇਹ ਇਸ ਤਰ੍ਹਾਂ ਹੀ ਰਹੂਗਾ। ਤੇ ਬਾਕੀ ਜਿਹੜੇ ਸਾਡੇ ਪਿੰਡੋਂ ਵੀ ਬੱਚੇ ਦਿਉਣ ਨੂੰ ਜਾਂਦੇ ਆ ਪੜ੍ਹਨ ਸਰਕਾਰੀ ਸਕੂਲ 'ਚ, ਉਹ ਇਹਦੇ ਵਿੱਚ ਦੀ ਤੁਰ ਕੇ ਜਾਣਗੇ, ਦੇਖ ਲਓ ਜੀ ਤੁਸੀਂ, ਬੁਰਾ ਹਾਲ ਆ ਇਹ।
ਹਾਂ, ਤੇ ਕੋਈ ਗੱਲਬਾਤ ਕੀਤੀ ਨਹੀਂ ਤੁਹਾਡੇ, ਜਿਵੇਂ ਹੁਣ ਆਪ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ ਤੇ ਤੁਹਾਡੇ ਮਾਸਟਰ ਜਗਸੀਰ ਸਿੰਘ ਵਿਧਾਇਕ ਆ, ਉਹਨਾਂ ਕੋਲੇ ਮੰਗ ਨਹੀਂ ਉਠਾਈ ਕਿਤੇ ਵੀ ਰਾਹ ਇਹ ਜਿਹੜਾ ਬਣਾਉਣ ਦੀ?
ਕੋਲੇ ਉਠਾ ਚੁੱਕੇ ਹਾਂ ਅਸੀਂ ਮੰਗ, ਉਹਨਾਂ ਕੋਲੇ ਜਾ ਕੇ ਇੱਕ ਵਾਰੀ ਮਿਲ ਕੇ ਵੀ ਆਏ ਹਾਂ ਸੜਕ ਦੇ ਬਾਰੇ ਜੀ। ਤੇ ਬਟ ਉਹ ਕੋਈ ਹੱਲ ਨਹੀਂ ਹੋਇਆ। ਅਸੀਂ ਆਪ ਦੇ ਕੋਲੋਂ ਵੀ ਦੋ ਵਾਰੀ ਆ ਰਾਹ ਦੀ ਮਿੰਤੀ ਲਈ ਅਰਜ਼ੀਆਂ ਦੇ ਚੁੱਕੇ ਹਾਂ। ਪ੍ਰਸ਼ਾਸਨ ਆਇਆ ਤਾਂ ਉਹ ਆ ਕੇ ਮੁੜ ਜਾਂਦਾ ਜੀ, ਕੋਈ ਉਹਨਾਂ ਵੱਲੋਂ
ਜਿਹੜੀਆਂ ਅਰਜ਼ੀਆਂ ਦਿੱਤੀਆਂ ਉਹਦੇ ਕੋਈ ਮਿੰਤੀ ਮੁੰਤੀ ਬਾਰੇ ਗੱਲ ਨਹੀਂ ਹੋਈ ਫਿਰ?
ਕੁਛ ਨਹੀਂ, ਕੋਈ ਗੱਲ ਨਹੀਂ ਹੋਈ।
ਕੀ ਕਹਿ ਦਿੰਦੇ ਆ?
ਪ੍ਰਸ਼ਾਸਨ ਦੋ ਵਾਰੀ ਮਿੰਤੀ ਕਰਨ ਆਇਆ ਤੇ ਉਹ ਆਪ ਮਿੰਤੀ ਕਰਨ ਦੇ ਬਜਾਏ ਕਿਸਾਨਾਂ ਨੂੰ ਆਪਸ ਵਿੱਚ ਲੜਾ ਕੇ ਵੀ ਤੁਸੀਂ ਮਿੰਤੀ ਕਰ ਦਿਓ, ਵਾਪਸ ਮੁੜ ਜਾਂਦੇ ਆ।
ਰਾਹ ਕਿੰਨਾ ਹੋਊਗਾ ਵੈਸੇ ਸਾਰਾ ਇਹ?
5 ਕਰਮਾਂ ਦਾ ਰਾਹ ਹੈ।
ਤੇ ਹੁਣ ਕਿੰਨਾ ਜਿਹੜਾ ਇਸ ਟਾਈਮ?
ਅੱਗੇ ਜਾ ਕੇ ਤਾਂ 2, 2.5, 3 ਕਰਮਾਂ ਦਾ ਰਾਹ ਰਹਿ ਜਾਂਦਾ। ਬੁਰਾ ਹਾਲ ਹੈ ਜੀ ਬੱਚੋ, ਇੱਥੇ ਖਾਲੀ ਮੋਟਰਸਾਈਕਲ ਵੀ ਨਹੀਂ ਟੱਪ ਸਕਦਾ, ਤੁਸੀਂ ਬੱਚਿਆਂ ਨੇ ਤੁਰ ਕੇ ਜਾਣਾ ਤਾਂ ਬਹੁਤ ਔਖੀ ਗੱਲ ਹੈ।
ਤੇ ਇੱਕ ਪਾਸੇ ਤਾਂ ਜਿਹੜੇ ਸਰਕਾਰਾਂ ਕਹਿੰਦੀਆਂ ਬੇਟੀ ਬਚਾਓ ਤੇ ਬੇਟੀ ਪੜ੍ਹਾਓ, ਤੇ ਜੇ ਇੱਥੋਂ ਇਹ ਰਸਤਿਓਂ ਬੇਟੀਆਂ ਪੜ੍ਹਨ ਜਾਂਦੀਆਂ ਤੇ ਉਹਨਾਂ ਨੂੰ ਤਾਂ ਬਹੁਤ ਔਖਾ, ਤੇ ਕੋਈ
ਇਹੀ ਗੱਲ ਹੈ ਜੀ, ਹੁਣ ਸਰਕਾਰ ਕੋਈ ਨਿਸ਼ਚਿਤ ਆਬਾਦੀ ਤੇ ਚਲੋ ਆਪਾਂ ਮੰਨਦੇ ਹਾਂ ਸਕੂਲ ਤਾਂ ਨਹੀਂ ਦੇ ਸਕਦੇ। ਹਾਂ। ਬਟ ਜਿਹੜੇ ਬੱਚੇ ਹੁਣ ਇੱਥੋਂ ਸਾਡੇ ਪਿੰਡ 'ਚ ਘੱਟ ਗਿਣਤੀ ਹੋਣ ਕਰਕੇ ਸਕੂਲ ਤਾਂ ਸਾਨੂੰ ਨਹੀਂ ਮਿਲਦਾ, ਪਰ ਸੜਕ ਤਾਂ ਮਿਲ ਸਕਦੀ ਆ ਵੀ ਬੱਚੇ ਦੂਜੇ ਪਿੰਡ ਵਿੱਚ ਜਾ ਕੇ ਤਾਂ ਸਹੀ ਪੜ੍ਹ ਲੈਣ।
ਤੇ ਨਹੀਂ, ਇਹ ਕਿ ਤੁਹਾਡੇ ਸਕੂਲ ਕਿੰਨੀ ਕਲਾਸ ਤੱਕ ਆ?
ਸਾਡੇ ਪਿੰਡ 8ਵੀਂ ਕਲਾਸ ਤੱਕ ਸਕੂਲ ਹੈ।
ਤੇ ਆਬਾਦੀ ਕਿੰਨੀ ਹੈ ਪਿੰਡ ਦੀ?
ਸਾਡੀ 1600 ਦੇ ਤਕਰੀਬਨ ਆਬਾਦੀ ਹੈ।
ਵਿਧਾਨ ਸਭਾ ਹਲਕਾ?
ਵਿਧਾਨ ਸਭਾ ਹਲਕਾ ਸਾਡਾ ਭੁੱਚੋ ਮੰਡੀ।
ਭੁੱਚੋ ਪੈਂਦਾ। ਤੇ ਮੇਰੇ ਹਿਸਾਬ ਨਾਲ ਉਧਰ ਜਿਹੜਾ ਇਹ ਰਸਤਾ, ਇਹ ਦੋ ਥਾਂ ਵੰਡਿਆ ਗਿਆ, ਉਧਰ ਦਿਹਾਤੀ ਪੈਂਦਾ।
ਉਧਰ ਬਠਿੰਡਾ ਦਿਹਾਤੀ ਆ ਗਿਆ ਜੀ। ਹਾਂ। ਕੁਛ ਇਸ ਕਰਕੇ ਵੀ ਆ, ਇਸ ਲਈ ਅਸੀਂ ਸਰਕਾਰ
ਕੋਈ ਸੀਐਮ ਤੱਕ ਕੋਈ ਲੈਟਰ ਕੋਈ ਭੇਜਿਆ ਲਿਖ ਕੇ ਆ ਸਾਰਾ ਕੁਝ ਦਿੱਤਾ ਕੋਈ ਤੋਂ ਪਹਿਲਾਂ?
ਨਹੀਂ, ਸਾਡੀ ਕੋਈ ਅਪਰੋਚ ਨਹੀਂ ਹੋਈ ਜੀ, ਸਾਡੀ ਐਮਐਲਏ ਤੱਕ ਹੋਈ ਆ।
ਕਿ ਇੱਥੋਂ ਤੱਕ ਹੀ ਰਹਿ ਗਏ?
ਹਾਂ। ਬਟ ਉਹ ਕੋਈ ਹੱਲ ਨਹੀਂ ਹੋਇਆ ਅੱਜ ਤੱਕ।
ਐਮਐਲਏ ਨੂੰ ਕੋਈ ਦੱਸਦੇ ਆ ਸਾਰਾ ਮਾਮਲਾ ਵੀ ਇਹ ਜਿਹੜਾ ਵੀ ਬਣਨਾ ਚਾਹੀਦਾ ਰਸਤਾ ਜਾਂ
ਉਹਨਾਂ ਦੇ ਧਿਆਨ ਵਿੱਚ ਲਿਆਂਦਾ ਪਿਆ ਜੀ, ਬਹੁਤ ਵਾਰੀ ਲਿਆਂਦਾ ਹੋਇਆ।
ਇੱਥੇ ਹੀ ਪੜ੍ਹਦੇ ਆ ਪਿੰਡ 'ਚ ਕਿ ਬਾਹਰ ਆ?
ਬੁਢਲਾਡੇ ਵਾਲੀ।
ਹੁਣ ਅੱਛਾ, ਉਹ ਪੈਰਾਮਾਉਂਟ 'ਚ?
ਹਾਂਜੀ, ਇੱਕ ਬੁਢਲਾਡੇ ਵਾਲੀ।
ਤੇ ਆ ਕੱਲ੍ਹ ਦਾ ਤਾਂ ਰਸਤਾ ਬਹੁਤ ਖਰਾਬ ਆ ਹਨਾ, ਬੱਚੇ ਨੂੰ ਔਖਾ ਹੋ ਗਿਆ।
ਹਾਂਜੀ।
ਹੁਣ ਤੁਸੀਂ ਕਿੱਥੋਂ ਤੱਕ ਛੱਡ ਕੇ ਆਓਗੇ ਇਹਨਾਂ ਨੂੰ?
ਬਸ ਇੱਥੇ ਬਹਿਣਾ ਆਏ ਨੇ ਕਿ ਪਿੱਛੋਂ ਆਏ 2 ਕਿਲੋਮੀਟਰ।
ਉੱਥੋਂ ਪਹਿਲਾਂ। ਅੱਛਾ, ਤਾਂ ਹੁਣ ਤਾਂ ਕਿੰਨੇ ਬੱਚੇ ਹੋਣੇ ਇੱਧਰ ਜਿਹੜੇ ਪੜ੍ਹਦੇ ਆ, ਜਿਹੜੇ ਦੂਜੇ ਸਕੂਲਾਂ 'ਚ ਵੀ ਹੋਣਗੇ ਇੱਧਰ?
ਹੈਗੇ ਪੰਜ ਛੇ ਜਣੇ ਜੀ।
ਬੱਚੇ ਇਹ ਉਹ ਤੁਹਾਡੇ ਘਰਾਂ ਦੇ ਹੈਂ?
ਬੱਚੇ ਆ ਜੀ। 50-60 ਬੱਚੇ ਆ।
ਆ ਇੱਧਰਲੇ ਆਹੋ ਆਬਾਦੀ 'ਚੋਂ ਤਾਂ ਹੋਣਗੇ।
50-60 ਕੋਈ ਜੱਸੇ ਕੇ ਇੱਧਰ ਸਾਰੇ ਹੋ ਗਏ।
ਹਾਂ।
50-60 ਬੱਚੇ ਜੀ ਇੱਧਰੋਂ। 2-3 ਕਿਲੋਮੀਟਰ ਬਾਹਰ ਤੋਂ ਇੱਥੇ ਵੈਨ ਨਹੀਂ ਗਾਂਹ ਜਾਂਦੀ ਤੇ ਇੱਥੇ ਜਾ ਕੇ ਬੱਚਿਆਂ ਨੂੰ ਚੜ੍ਹਾ ਕੇ ਜਾਣਾ ਪੈਂਦਾ ਜੀ।
ਆ ਫਿਰ ਹੁਣ ਕੱਲ੍ਹ ਦੀ ਵੈਨ ਤਾਂ ਜਾਂਦੀ ਨਹੀਂ ਹੋਣੀ।
ਹਾਂ, ਕੱਲ੍ਹ ਦੀ ਜਾਂਦੀ ਨਹੀਂ।
ਇਹ ਸਕੂਲੀ ਬੱਚੇ ਆ ਜੀ, ਇਹ ਜਾ ਰਹੇ ਆ ਮਾਂ-ਬਾਪ ਇਹਨਾਂ ਨੂੰ ਛੱਡ ਕੇ। ਇਹ ਆ ਵੈਨਾਂ ਸਾਰੀਆਂ, ਵੈਸੇ ਤਾਂ ਵੈਨਾਂ ਗਈਆਂ ਨਹੀਂ ਕਿਉਂਕਿ ਰਸਤੇ ਜਾਂਦੀਆਂ ਨਹੀਂ, ਤੇ ਇਹਦੇ ਵੈਨ ਵਾਲਿਆਂ ਨੇ ਰਿਸਕ ਲਿਆ। ਅਕਾਲ ਅਕੈਡਮੀ ਕਿਲੀ ਨਿਹਾਲ ਸਿੰਘ ਜਿਹੜੇ ਬੱਚੇ ਪੜ੍ਹਦੇ ਆ, ਤੇ ਇਹ ਹੀ ਵੈਨ ਲੈ ਕੇ ਗਏ ਆ। ਬਾਕੀ ਤਾਂ ਵੈਨਾਂ ਦੇ ਜਿਹੜੇ ਬੱਚੇ ਜਾਂ ਤਾਂ ਸਕੂਲਾਂ 'ਚ ਛੱਡ ਕੇ ਆਏ ਆ ਮਾਪੇ ਇਹਨਾਂ ਦੇ, ਤੇ ਜਾਂ ਇੱਥੇ ਜਿਹੜੀਆਂ ਵੈਨਾਂ ਜਾਂਦੀਆਂ ਇੱਥੋਂ ਗੁਜ਼ਰਦੀਆਂ ਰੋਡ ਤੋਂ, ਸੜਕ ਦੇ ਉੱਤੋਂ, ਤੇ ਜਾਂ ਇਹ ਆ। ਬੱਚੇ ਨੂੰ ਹੁਣ ਇਹ ਸਕੂਲ ਜਾ ਰਹੇ ਆ ਦਿਉਣ ਪੜ੍ਹਨ ਬੱਚੇ। ਇਹ ਲੜਕੇ ਆ ਤੇ ਨਾਲ ਇਹਨਾਂ ਦੇ ਦੋ ਲੜਕੀਆਂ ਵੀ ਆ। ਲਓ ਜੀ, ਆਹ ਤਸਵੀਰਾਂ ਤੁਹਾਨੂੰ ਦਿਖਾਉਣੇ ਆ ਅਸੀਂ। ਆਹ ਬੱਚੇ ਜਿਹੜੇ ਹਰ ਰੋਜ਼ ਹੀ ਦਿਉਣ ਆਉਂਦੇ ਆ ਸਕੂਲ 'ਚ ਪੜ੍ਹਨ ਲਈ, ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਦਿਉਣ। ਤੇ ਆਹ ਬੱਚੀਆਂ ਵੇਖੋ, ਦੋ ਲੜਕੀਆਂ ਤੇ ਨਾਲ ਇਹ ਲੜਕੇ ਆ ਜਿਹੜੇ ਹਰ ਰੋਜ਼ ਹੀ ਪੜ੍ਹਨ ਆਉਂਦੇ ਆ ਤੇ ਇਹਨਾਂ ਨੂੰ ਹਰ ਰੋਜ਼ ਹੀ ਪੈਦਲ ਹੀ ਆਉਂਦੇ ਆ।
ਆਹ ਦੇਖੋ ਜੀ, ਇਹ ਬੱਚੇ ਪੈਦਲ ਹੀ ਜਾਂਦੇ ਆ ਇਹ ਰਾਹਾਂ ਤੋਂ। ਹਰ ਰੋਜ਼ ਹੀ ਇਹਨਾਂ ਨੂੰ ਐਵੇਂ ਹੀ ਜਾਣਾ ਪੈਂਦਾ, ਇੱਥੋਂ ਪੈਦਲ ਹੀ ਜਾਂਦੇ ਆ। ਹੁਣ ਇਹ ਰਸਤਾ ਖਰਾਬ ਆ ਤੇ ਦੁਪਹਿਰ ਦੇ ਬੱਚਿਆਂ ਦਾ ਕਹਿਣਾ ਵੀ ਪੀਕ ਵੀ ਇੱਥੇ ਇੰਨੀ ਹੁੰਦੀ ਹੈ। ਲਓ ਜੀ, ਆਹ ਰਸਤੇ ਜਾਣਾ ਪੈਂਦਾ ਇਹਨਾਂ ਬੱਚਿਆਂ ਨੂੰ, ਹਰ ਰੋਜ਼ ਜਾਂਦੇ ਆ, ਪਰ ਕੱਲ੍ਹ ਦੇ ਬਹੁਤ ਔਖਾ ਹੋਇਆ ਪਿਆ ਇਹਨਾਂ ਨੂੰ, ਬਾਰਿਸ਼ ਪਈ ਆ ਜਿਹੜੀ। ਆਹ ਦੇਖੋ। ਲਓ ਜੀ, ਇਹ ਮਹਿਮੇ ਭਗਵਾਨੇ ਦੇ ਬੱਚੇ ਆ, ਵਿਧਾਨ ਸਭਾ ਹਲਕਾ ਭੁੱਚੋ ਪੈ ਗਿਆ ਤੇ ਦਿਉਣ ਸਕੂਲ ਆ ਜਿਹੜਾ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਆ, ਉੱਥੇ ਹਰ ਰੋਜ਼ ਪੜ੍ਹਨ ਜਾਂਦੇ ਆ। ਤੇ ਹੁਣ ਇਹਨਾਂ ਦਾ ਹਾਲਤ ਇਹ ਆ ਵੀ ਕੱਲ੍ਹ ਦਾ ਜਿਹੜਾ ਬਾਰਿਸ਼ ਪਈ ਆ, ਉਹਦੇ ਕਾਰਨ ਇਹਨਾਂ ਦਾ ਕੋਈ ਰਸਤਾ ਬਚਿਆ ਹੀ ਨਹੀਂ ਜਿਹੜਾ ਇਹ ਸਕੂਲ ਜਾ ਸਕਣ। ਹੁਣ ਇਹ ਤਿਆਰ ਹੋ ਕੇ ਆਏ ਆ, ਪਰ ਮਜਬੂਰੀ ਇਹ ਆ ਵੀ ਅੱਗੇ ਜਿਹੜਾ ਰਾਹ, ਅੱਗੇ ਇਦੂੰ ਭੈੜਾ ਰਾਹ, ਇਦੂੰ ਵੀ ਰਸਤਾ ਖਰਾਬ ਆ, ਇਹਨਾਂ ਨੇ ਜਾ ਨਹੀਂ ਸਕਣਾ, ਇਹਨਾਂ ਨੂੰ ਬੁਰਜ ਮਹਿਮੇ ਉੱਤੋਂ ਦੀ ਜਾਣਾ ਪਊ। ਤੇ ਪਰ ਇਹਨਾਂ ਕੋਲੇ ਨਾ ਕੋਈ ਵਹੀਕਲ ਆ, ਗਰੀਬ ਐਸਸੀ ਪਰਿਵਾਰਾਂ ਦੇ ਬੱਚੇ ਆ ਇਹ, ਤੇ ਇਹਨਾਂ ਦੇ ਕਰਕੇ ਇਹਨਾਂ ਨੂੰ ਹੁਣ ਸਕੂਲ ਵੀ, ਇਹਨਾਂ ਦੀ ਪੜ੍ਹਾਈ ਵੀ 2 ਦਿਨ ਹੋ ਗਏ ਖਰਾਬ ਹੋ ਰਹੀ ਹੈ। ਹੁਣ ਵੀ ਇਹ ਵਾਪਸ, ਮਜਬੂਰੀ ਹੈ ਇਹਨਾਂ ਦੀ ਵੀ ਇਹਨਾਂ ਨੂੰ ਵਾਪਸ ਜਾਣਾ ਪਊਗਾ। ਇੱਕ ਪਾਸੇ ਆ ਨਾਅਰਾ ਦੇਖੋ ਜੀ, ਨਾਰੀ ਨੂੰ ਸਨਮਾਨ ਦਵਾਈਏ ਤੇ ਘਰ ਘਰ ਇਹਦੇ ਵਿੱਚ ਪਾਣੀ, ਇਹਦਾ ਪਾਣੀ ਤਾਂ ਘਰ ਘਰ ਪਤਾ ਨਹੀਂ ਪਹੁੰਚਦਾ ਕਿ ਨਹੀਂ, ਤੇ ਪਰ ਨਾਰੀ ਨੂੰ ਸਨਮਾਨ ਕਿੰਨਾ ਕੁ ਆ, ਲੜਕੀਆਂ, ਬੇਟੀ ਬਚਾਓ ਤੇ ਬੇਟੀ ਪੜ੍ਹਾਓ। ਤੇ ਜਿਹੜੇ ਲੜਕਿਆਂ ਨੂੰ ਕਹਿ ਦਿੰਦੇ ਆ ਵੀ ਇਹ ਲੜਕੇ ਤਾਂ ਪੜ੍ਹਦੇ ਹੀ ਨਹੀਂ, ਆ ਵੇਖੋ ਇਹ ਤਾਂ ਪੜ੍ਹਦੇ ਆ ਬੱਚੇ, ਆਹ ਵੇਖੋ ਲੜਕੇ ਤਿਆਰ ਹੋ ਕੇ ਆਪਦੇ ਸਕੂਲਾਂ ਨੂੰ ਜਾਂਦੇ ਆ, ਤੇ ਪਰ ਫੇਰ ਵੀ ਅੱਜ ਇਹਨਾਂ ਦੀ ਜਿਹੜੀ ਹਾਲਤ ਆ ਬਹੁਤ ਮਾੜੀ ਆ। ਜੋ ਕੀ ਨਾਂ ਤੁਹਾਡਾ?
ਜਸ਼ਨਵੀਰ ਕੌਰ।
ਤੇ ਹਰਮਨਪ੍ਰੀਤ ਕੌਰ।
ਹਰਮਨਪ੍ਰੀਤ ਕੌਰ। ਹਾਂਜੀ।
ਜਸਨਵੀਰ ਕੌਰ ਤੇ ਹਰਮਨਵੀਰ ਕੌਰ, ਕਿਹੜੇ ਸਕੂਲ 'ਚ ਪੜ੍ਹਦੇ ਹੋ ਤੁਸੀਂ?
ਦਿਉਣ ਸਕੂਲ 'ਚ, ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ 'ਚ।
ਦਿਉਣ।
ਹਾਂਜੀ।
ਤੇ ਦਿਉਣ ਸਕੂਲ ਇੱਥੋਂ ਕਿੰਨਾ ਕਿਲੋਮੀਟਰ ਹੋਊਗਾ?
3-4 ਕਿਲੋਮੀਟਰ।
3 ਤੋਂ 4 ਕਿਲੋਮੀਟਰ ਆ। ਤੇ ਇਹ ਰਾਹ ਜਿਹੜਾ ਆਹ ਹੁਣ ਅਸੀਂ ਦਿਖਾਈ ਜਾ ਰਹੇ ਆ, ਇਹ ਰਾਹ ਕੱਚਾ ਹੀ ਆ, ਕਿਤੇ ਸੜਕ ਵੀ ਪੱਕੀ ਬਣੀ ਹੈ ਕਿ ਨਹੀਂ?
ਹੈ ਜੀ, ਪੱਕਾ ਤਾਂ ਹੈ ਨਹੀਂ, ਸਾਰਾ ਕੱਚਾ ਹੀ ਰਾਹ ਵਾ।
ਨਹੀਂ, ਹੁਣ ਤਾਂ ਇਹ ਰਾਹ ਖਰਾਬ ਆ, ਤੇ ਜਦੋਂ ਵੈਸੇ ਬਾਰਿਸ਼ਾਂ ਨਹੀਂ ਪਈਆਂ ਹੁੰਦੀਆਂ, ਉਦੋਂ ਵੀ ਦੱਸਦੇ ਆ ਵੀ ਰਾਹ ਉਦੋਂ ਵੀ ਤੁਰਨਾ ਔਖਾ ਹੋ ਜਾਂਦਾ।
ਹਾਂਜੀ, ਬਾਹਲਾ ਔਖਾ ਹੁੰਦਾ ਗਰਮੀ 'ਚ ਤਾਂ ਰਾਹ 'ਤੇ ਤੁਰਨਾ।
ਤੇ ਇੱਥੇ ਵੈਸੇ ਵੀ ਰਾਹ 'ਚ ਕੋਈ ਸੁੰਨਾ ਹੀ ਹੋਊਗਾ ਚਾਰ ਚੁਫੇਰੇ, ਐਂ ਨਹੀਂ ਲੱਗਦਾ ਵੀ ਤੁਹਾਨੂੰ ਸੁਰੱਖਿਅਤ ਨਹੀਂ ਹੈ। ਆਹ ਤੁਹਾਡੇ ਜਿਹੜੇ ਭਰਾ ਨਾਲ ਆਉਂਦੇ ਆ ਪਿੰਡ ਦੇ ਵੀ, ਇਹ ਬੱਚੇ ਵੀ ਨਾਲ ਆਉਂਦੇ ਆ, ਇਹਨਾਂ ਕਰਕੇ ਤੁਸੀਂ ਸੇਫ ਹੋ, ਸਾਡੇ ਆਪਦੇ ਭੈਣ ਭਰਾ ਤੁਹਾਡੇ, ਹਨਾ? ਤੇ ਪਹਿਲਾਂ ਕਿੰਨੀਆਂ ਕੁ ਲੜਕੀਆਂ ਸੀਗੀਆਂ? ਹੁਣ ਤੁਸੀਂ ਦੋ ਦੱਸਦੇ ਆ ਵੀ ਉਹ ਹਟੀਆਂ ਦੱਸਦੇ ਪਹਿਲਾਂ ਸਕੂਲ ਚੋਂ।
ਪਹਿਲਾਂ 10-15 ਕੁੜੀਆਂ ਸੀਗੀਆਂ ਤੇ ਅੱਧੀਆਂ ਹਟ ਗਈਆਂ ਜੀ, ਫਿਰ ਅਸੀਂ ਦੋ ਹੀ ਰਹਿ ਗਏ ਇਹਨਾਂ ਤੰਗੀ ਕਾਰਨ ਜੀ।
ਪਹਿਲਾਂ ਕਿੰਨੀਆਂ ਕੁੜੀਆਂ ਸੀ?
10-15 ਕੁੜੀਆਂ ਸੀ।
ਅੱਛਾ, ਪਹਿਲਾਂ 10, ਉਹ ਹੋਰ ਸਕੂਲਾਂ 'ਚ ਪੜ੍ਹਨ ਲੱਗ ਗਈਆਂ ਜਾਂ ਘਰੇ ਬਹਿ ਗਈਆਂ ਹੈ?
ਉਹ ਹੋਰ ਸਕੂਲਾਂ 'ਚ ਲੱਗ ਗਈਆਂ ਜੀ, ਜਿੱਧਰ ਵੈਨਾਂ, ਜਿੱਧਰ ਸਹੂਲਤਾਂ ਉੱਧਰ ਲੱਗ ਜਾਂਦੇ ਆ ਜੀ।
ਹਾਂ।
ਇੱਥੇ ਫਿਰ ਰਾਹ ਬੜਾ ਖਰਾਬ ਆ, ਆਉਣਾ ਜਾਣਾ ਬਹੁਤ ਔਖਾ ਹੈ, ਇੱਧਰੋਂ ਹਟ ਗਏ ਤੇ।
ਤੇ ਇਹ ਕੱਲ ਦਾ ਤਾਂ ਹੁਣ ਫਿਰ ਤੁਸੀਂ ਕੱਲ ਗਏ ਨਹੀਂ ਸਕੂਲ?
ਨਹੀਂ ਜੀ।
ਅੱਜ ਵੀ ਤਿਆਰ ਆ ਜਾਓਗੇ ਵੀ ਜਿਵੇਂ ਅੱਜ ਹੁਣ ਤਿਆਰ ਹੋ ਕੇ ਆ ਗਏ, ਪਰ ਮੰਨ ਲਓ ਵੀ ਤੁਹਾਡੇ ਕੋਲ ਤਾਂ ਕੋਈ ਵਹੀਕਲ ਵੀ ਹੈ ਨਹੀਂ, ਤੁਸੀਂ ਦੱਸਦੇ ਪੈਦਲ ਹੀ ਜਾਂਦੇ ਆ।
ਹਾਂਜੀ, ਫਿਰ।
ਪੈਦਲ ਤਾਂ ਫਿਰ ਹੁਣ ਇੱਧਰ ਤਾਂ ਜਾਇਆ ਨਹੀਂ ਜਾਣਾ, ਬੁਰਜ ਮਹਿਮੇ ਵਿੱਚ ਦੀ ਜਾਇਆ ਜਾਊ ਨਾ।
ਔਖਾ, ਹਾਂਜੀ, ਉੱਧਰ ਤੇ ਜਾਣਾ ਪੈਣਾ ਇਹ ਤਾਂ।
ਆ ਹੁਣ ਸਕੂਲ ਦੇ ਜਿਹੜੇ ਵਿਦਿਆਰਥੀ ਆ ਲੜਕੇ, ਇਹਨਾਂ ਨਾਲ ਗੱਲ ਕਰਾਉਣੇ ਆ। ਹਾਂ ਕਾਕਾ, ਕੀ ਨਾਂ ਤੁਹਾਡਾ?
ਮਨਪ੍ਰੀਤ ਸਿੰਘ।
ਮਨਪ੍ਰੀਤ, ਕਿਹੜੀ ਕਲਾਸ 'ਚ ਪੜ੍ਹਦਾ ਤੇ ਕਿਹੜੇ ਸਕੂਲ 'ਚ? ਤੁਸੀਂ ਵੀ ਉੱਥੇ ਹੀ ਪੜ੍ਹਦੇ ਹੋ ਦਿਉਣ?
ਹਾਂਜੀ, ਪਲੱਸ 2 ਦੀ।
ਇਹ ਤੇ ਕਿੰਨੇ ਵਿਦਿਆਰਥੀ ਆ ਸਾਰੇ, ਜਿਵੇਂ ਦੋ ਲੜਕੀਆਂ ਤੇ ਹੋਰ ਕਿੰਨੇ ਹੋਵੋਗੇ ਤੁਸੀਂ ਸਾਰੇ?
10 ਮੁੰਡੇ।
10 ਮੁੰਡੇ ਆ। ਤੇ ਇੱਥੋਂ ਹੁਣ ਤੁਸੀਂ ਪਲੱਸ 1 ਤੇ ਪਲੱਸ 2 ਦੇ ਵੀ ਵਿਦਿਆਰਥੀ ਹੋ?
ਹਾਂਜੀ।
ਤੇ ਹਰ ਰੋਜ਼ ਤੁਹਾਨੂੰ ਮੁਸ਼ਕਲਾਂ ਦਾ ਕਿੰਨਾ ਸਾਹਮਣਾ ਕਰਨਾ ਪੈਂਦਾ ਵੀ ਜਿਵੇਂ ਹੁਣ ਆਹ ਤਾਂ ਬਾਰਿਸ਼ ਪੈ ਗਈ ਕੱਲ ਦੀ, ਤੇ ਬਾਰਿਸ਼ ਤੋਂ ਇਲਾਵਾ ਵੀ ਦੱਸਦੇ ਆ ਵੀ ਰਾਹ ਬਹੁਤ ਖਰਾਬ ਆ।
ਹਾਂਜੀ, ਬਾਅਦ ਚੋਂ ਪੀਕ ਦਾ ਸਾਹਮਣਾ ਕਰਨਾ ਪੈਂਦਾ ਜੀ।
ਅੱਛਾ, ਪੀਕ ਬਣ ਗਈ। ਤੇ ਇਹ ਪੈਦਲ ਹੀ ਜਾਂਦੇ ਆ, ਕੋਈ ਸਾਈਕਲ ਵਗੈਰਾ ਤੁਹਾਡੇ ਕੋਲੇ ਕਿਸੇ ਤਰ੍ਹਾਂ ਦਾ?
ਸਾਈਕਲ ਚੱਲਦੇ ਨਹੀਂ ਹੈ, ਕੱਚੇ ਰਾਹ।
ਸਾਈਕਲ ਵੀ ਨਹੀਂ ਚੱਲਦੇ। ਤੇ ਘਰਾਂ ਦੇ ਹਾਲਾਤ ਵੀ ਕੁਛ ਉਹੋ ਜਿਹੇ ਹੋਣੇ ਆ, ਮਾਂ-ਬਾਪ ਦਿਹਾੜੀ ਦੱਪਾ ਹੀ ਕਰਦੇ ਹੋਣੇ ਆ। ਹਾਂ, ਤੇ ਇਹ ਹੁਣ ਇਹ ਤੋਂ ਬਾਅਦ ਜਿਹੜੇ ਹੁਣ ਜਿਵੇਂ ਅੱਜ ਤਿਆਰ ਹੋ ਕੇ ਤੁਸੀਂ ਆਏ ਆ, ਕੱਲ ਗਏ ਸੀ ਸਕੂਲ?
ਨਹੀਂ ਗਏ।
ਤੇ ਅੱਜ ਵੀ?
ਅੱਜ ਵੀ ਮੁਸ਼ਕਲ ਹੀ ਹੈ ਜਾਣਾ ਜੀ, ਅੱਜ ਰਾਹ ਦੇ ਹਾਲਾਤ।
ਲੰਘਿਆ ਨਹੀਂ ਜਾਣਾ, ਹਨਾ? ਸੋਚਿਆ ਕੀ ਹੁੰਦਾ ਅਸੀਂ ਵੀ ਪੜ੍ਹਾਈ ਕਰਕੇ ਕੀ ਕਰਾਂਗੇ, ਜਦੋਂ ਇਹੋ ਰਸਤਿਆਂ 'ਚ ਕਿਹੜੀ ਪੜ੍ਹਾਈ ਹੋਣੀ ਹੈ, ਜਿਹੜੇ ਆਹ ਉਗੜੇ ਦੁਗੜੇ ਰਸਤੇ ਆ ਜਿਹੜੇ। ਇਹ ਤੁਸੀਂ ਇਹਨਾਂ ਦੇ ਬੱਚਿਆਂ ਦੇ ਮਾਪੇ ਹੋ? ਉਰੇ ਆ।
ਸੁਖਦੀਪ ਕੌਰ ਜੀ।
ਤੇ ਤੁਹਾਡੇ ਬੱਚੇ ਵੀ ਪੜ੍ਹਦੇ ਆ?
ਹਾਂਜੀ।
ਇਹ ਲੜਕਾ ਕਿ ਲੜਕੀਆਂ?
ਇੱਕ ਲੜਕੀ, ਇੱਕ ਲੜਕਾ ਜੀ।
ਅੱਛਾ, ਦੋ ਉੱਥੇ ਬੱਚੇ ਪੜ੍ਹਦੇ ਆ ਤੇ ਬਾਕੀ ਇਹਨਾਂ 10-12 ਬੱਚਿਆਂ ਦੇ ਨਾਲ ਜਾਂਦੇ ਆ।
ਹਾਂਜੀ।
ਤੇ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਜਿਵੇਂ ਹੁਣ ਆਹ ਬਾਰਿਸ਼ ਪੈ ਗਈ ਤੇ ਰਾਹ ਖਰਾਬ ਆ ਤੇ ਹੋਰ ਵੀ?
ਸਰ ਜੀ, ਇਹ ਰਾਹ ਬਹੁਤ ਖਰਾਬ ਆ ਜੀ। ਇਹ ਬੱਚਿਆਂ ਨੂੰ ਸਾਨੂੰ ਰੋਜ਼ ਸਾਹਮਣਾ ਕਰਨਾ ਪੈਂਦਾ, ਕਦੇ ਸਕੂਲ ਜਾਂਦੇ, ਕਦੇ ਜਾਂਦੇ, ਅੱਧੀਆਂ ਲੜਕੀਆਂ ਜੀ ਹਟ ਗਈਆਂ ਸਾਡੀਆਂ ਜੀ।
ਅੱਛਾ, ਤੇ ਹਟ ਵੀ ਗਈਆਂ।
ਹਾਂਜੀ, ਆਹ ਮੁਸ਼ਕਲ ਕਰਕੇ ਜੀ, ਰਾਹ ਕਰਕੇ।
ਨਹੀਂ, ਫਿਰ ਕੋਈ ਗੱਲ ਨਹੀਂ ਪਹੁੰਚਾਉਂਦੇ ਤਾਂ ਤੱਕ ਕੋਈ ਪਿੰਡ ਪੱਧਰ ਤੇ ਜਾਂ ਕੋਈ ਹੋਰ ਕੋਈ ਮੰਤਰੀ ਵੀ ਪਿੰਡਾਂ 'ਚ ਵੋਟਾਂ ਵੀ ਆਪਾਂ ਪਾਉਣੇ ਉਹਨਾਂ ਨੂੰ, ਤੇ ਰਾਹ ਬਾਰੇ ਮਸਲਾ ਨਹੀਂ ਰੱਖਦੇ ਕੋਈ?
ਹਾਂਜੀ, ਰੱਖਦੇ ਨਹੀਂ ਜੀ, ਰੱਖਦੇ ਵੀ ਹੈ ਤੇ ਜੀ ਕੋਈ ਸਾਡੀ ਸੁਣਵਾਈ ਨਹੀਂ ਹੁੰਦੀ ਜੀ।
ਅੱਛਾ।
ਹਾਂਜੀ।
ਹੁਣ ਇਹ ਬੱਚੇ ਜਿਵੇਂ ਪਹਿਲਾਂ ਇਹਦੇ ਕੋਲ ਕਹਿੰਦੇ ਵੀ ਸਾਈਕਲ ਵੀ ਨਹੀਂ ਚੱਲਦੇ, ਹਰ ਰੋਜ਼ ਹੀ ਪੈਦਲ ਜਾਂਦੇ ਆ?
ਹਰ ਰੋਜ਼ ਹੀ, ਹਾਂਜੀ।
ਤੇ ਫਿਕਰ ਵੀ ਬਣਿਆ ਰਹਿੰਦਾ ਹੋਣਾ, ਧੀਆਂ ਮੰਨ ਲਓ ਕਿ
ਕਰਦੇ ਆ, ਕਈ ਵਾਰੀ ਰਾਹ 'ਚ ਲਿਆਉਣ, ਰਸਤੇ 'ਚ ਲਿਆਉਣੇ ਪੈਂਦੇ, ਕਈ ਦਿਹਾੜੀਦਾਰ ਆ ਜੀ, ਕਈ ਵਾਰੀ ਨਹੀਂ ਵੀ ਜਾਇਆ ਜਾਂਦਾ ਜੀ ਸਾਥੋਂ। ਹਾਂ। ਤਾਂ ਕਰਕੇ ਜੀ ਇਹ ਸੜਕ ਬਣਨੀ ਜ਼ਰੂਰੀ ਹੈ ਜੀ। ਪਹਿਲਾਂ ਦੋ ਲੜਕੀਆਂ ਪੜ੍ਹਦੇ, ਉਹ ਵੀ ਇਸੇ ਹਾਲਾਤਾਂ 'ਚ ਹੀ ਅੱਧੇ ਬੱਚੇ ਹਟ ਗਏ ਜੀ।
ਅੱਛਾ, ਤਾਂ ਹੀ ਹਟ ਗਏ ਵੀ ਹਾਂ ਚਲੋ, ਬਾਹਲਾ ਰਾਹ ਕੋਈ ਐਸੇ ਇੰਨਾ ਸੇਫ ਨਹੀਂ ਹੈ ਨਾ, ਕੋਈ ਸੁਰੱਖਿਆ ਨਹੀਂ ਕਿਸੇ ਤਰ੍ਹਾਂ ਦੀ ਕੋਈ ਲੜਕਿਆਂ ਨੂੰ ਤਾਂ ਖਾਸ ਕਰਕੇ।
ਹਾਂਜੀ।
ਨਾਮ ਮੇਰਾ ਸੇਵਾ ਸਿੰਘ ਹੈ ਜੀ, ਤੁਸੀਂ ਜਾਣਦੇ ਹੋ ਇਹਨੂੰ।
ਹਾਂ।
ਤੇ ਪਹਿਲੀ ਗੱਲ ਤੇ ਆ ਵੀ ਮੇਰੀ 60 ਸਾਲ ਦੀ ਉਮਰ ਹੋ ਗਈ ਨੇ, ਆਸੇ ਪਾਸੇ ਲੱਗਦਾ ਮੈਨੂੰ।
ਹਾਂ।
ਵੀ ਜਿਉਂ ਸੁੱਤਾ ਸਾਡਾ ਰਾਹ ਐਂ ਐਂ ਗਏ ਆ।
ਹਾਂ।
ਸੜਕ ਬਹੁਤ ਮਨਜ਼ੂਰ ਹੈ, ਪਰ ਇੱਥੇ ਨਹੀਂ ਬਣੀ ਬਸ। ਕੋਈ ਸਮਾਂ ਹੀ ਨਹੀਂ ਆਇਆ ਬਸ।
ਤੇ ਸਾਡੇ ਪਿੰਡ ਦੀ ਸੋਚ ਹੀ ਮਾੜੀ ਹੁਣ ਤਾਂ।
ਨਹੀਂ, ਬੱਚੇ ਪੜ੍ਹਦੇ ਆ ਤੁਸੀਂ, ਆਪਾਂ ਜੇ ਬੱਚਿਆਂ ਦੀ ਗੱਲ ਕਰੀਏ ਤਾਂ।
ਬੱਚੇ ਗੱਲ ਕਰੀਏ, ਤੋਂ ਬਾਅਦ ਜਿਹੜਾ ਹੋਰ ਬੱਚੇ ਪੜ੍ਹਦੇ ਆ, ਸਾਡੇ ਬੱਚਿਆਂ ਇੰਨੀ ਮੁਸ਼ਕਲ ਹੈ ਵੀ ਜੇ ਤੱਕ ਸਾਈਕਲ ਗਿਰੀ ਹੈਗਾ ਨਹੀਂ, ਇਹ ਤੁਰ ਕੇ ਜਾਂਦਾ। ਇਹੀ ਸਾਡੇ ਸਾਰਿਆਂ ਦੇ ਹਾਲਤ ਇਹੋ ਹੀ ਹੈ ਜੀ। ਬੱਚੇ ਬੜੀ ਮੁਸ਼ਕਲ ਨਾਲ ਪੜ੍ਹ ਰਹੇ ਜੀ। ਤੇ ਰਾਹ ਤੁਹਾਨੂੰ ਦਿਸੀ ਜਾਂਦਾ ਜੀ ਵੀ ਕਿਵੇਂ ਖਰਾਬ ਹੈ, ਇਹ ਤੁਹਾਨੂੰ ਪਹਿਲਾਂ ਦੱਸ ਚੁੱਕੇ ਸੀ।
ਲਓ ਜੀ, ਆਹ ਤਸਵੀਰਾਂ ਤੁਹਾਨੂੰ ਵਿਚਾਲੇ ਦਿਖਾਉਣੇ ਆ ਵੀ ਇਹ ਜਿਹੜੇ ਆਹ ਰਸਤਿਆਂ ਤੋਂ ਆਏ ਆ ਬੱਚੇ ਤਾਂ ਸਾਈਡ ਤੇ ਹੋ ਕੇ ਆ ਗਏ, ਪਰ ਇਦੂੰ ਅੱਗੇ ਰਸਤਾ ਵੀ ਖਰਾਬ ਹੀ ਆ। ਤੇ ਸੋ ਇਹ ਦੋ ਲੜਕੀਆਂ ਹੁਣ ਰਹਿ ਗਈਆਂ ਜਿਹੜੀਆਂ ਪੜ੍ਹਦੀਆਂ ਦਿਉਣ ਸਕੂਲ 'ਚ, ਤੇ ਬਾਕੀ ਲੜਕੀਆਂ ਬਹੁਤ ਸੀ, ਪਹਿਲਾਂ 10-12 ਲੜਕੀਆਂ ਸੀ, ਇਸੇ ਕਾਰਨ ਹੀ ਹਟ ਗਈਆਂ ਵੀ ਜਿਹੜਾ ਰਾਹ, ਜਿਹੜਾ ਰਸਤਾ ਇਹ ਇਹਨਾਂ ਵਾਸਤੇ ਸੁਰੱਖਿਅਤ ਨਹੀਂ ਜ਼ਿਆਦਾ। ਤੇ ਇਹ ਲੜਕੇ ਅਜੇ ਵੀ ਪੜ੍ਹ ਰਹੇ ਆ, ਪਰ ਹੁਣ ਅੱਜ ਇਹਨਾਂ ਦਾ ਟਾਈਮ ਲੰਘ ਗਿਆ ਕਿਉਂਕਿ ਅੱਜ ਇਹ ਜਾ ਨਹੀਂ ਸਕੇ, ਕੱਲ੍ਹ ਵੀ ਨਹੀਂ ਜਾ ਸਕੇ ਸੀ। ਲਓ ਜੀ।